Khanna ਤੋਂ ਭਾਦਲਾ ਵੱਲ ਜਾਣ ਵਾਲੀ ਸੜਕ ਦੀ ਬੇਹੱਦ ਮਾੜੀ ਹਾਲਤ ਕਾਰਨ ਲੋਕਾਂ ਵੱਲੋਂ ਅੱਜ ਫਿਰ ਧਰਨਾ ਲਗਾਇਆ ਗਿਆ। ਲੋਕਾਂ ਨੇ ਦੱਸਿਆ ਕਿ ਉਹ ਪਿਛਲੇ ਕਈ ਸਮਿਆਂ ਤੋਂ ਇਸ ਸੜਕ ਰਾਹੀਂ ਲੰਘਣ ਲਈ ਮਜਬੂਰ ਨੇ। ਸੜਕ ਦੇ ਵਿੱਚ ਦੋ ਦੋ ਤਿੰਨ ਤਿੰਨ ਫੁੱਟ ਡੂੰਘੇ ਖੱਡ ਬਣੇ ਹੋਏ ਨੇ, ਜਿਸ ਕਰਕੇ ਗੱਡੀਆਂ ਅਕਸਰ ਫਸ ਜਾਂਦੀਆਂ ਨੇ ਅਤੇ ਆਵਾਜਾਈ ਬਹੁਤ ਮੁਸ਼ਕਿਲ ਬਣ ਗਈ ਹੈ। ਇੱਕ ਮਹੀਨਾ ਪਹਿਲਾਂ ਵੀ ਲੋਕਾਂ ਨੇ ਧਰਨਾ ਲਗਾ ਕੇ ਪ੍ਰਸ਼ਾਸਨ ਨੂੰ ਸੜਕ ਬਣਾਉਣ ਦੇ ਲਈ ਕਿਹਾ ਸੀ। ਉਸ ਵੇਲੇ ਪ੍ਰਸ਼ਾਸਨ ਨੇ ਭਰੋਸਾ ਦਿਵਾਇਆ ਸੀ ਕਿ ਕੰਮ ਜਲਦੀ ਸ਼ੁਰੂ ਕਰਵਾਇਆ ਜਾਵੇਗਾ, ਪਰ ਕਾਰਵਾਈ ਨਾ ਹੋਣ ਕਰਕੇ ਲੋਕਾਂ ਨੇ ਮੁੜ ਧਰਨਾ ਲਗਾ ਦਿੱਤਾ। ਮੌਕੇ ਤੇ ਕੁਝ ਅਜਿਹੇ ਲੋਕ ਵੀ ਪਹੁੰਚੇ ਜਿਨ੍ਹਾਂ ਨਾਲ ਹਾਦਸੇ ਵਾਪਰ ਚੁੱਕੇ ਨੇ। ਕਿਸੇ ਦਾ ਹੱਥ ਟੁੱਟ ਚੁੱਕਿਆ ਏ, ਕਿਸੇ ਨੂੰ ਵਾਹਨਾਂ ਦੀ ਟੱਕਰ ਕਾਰਨ ਸੱਟਾਂ ਆਈਆਂ ਨੇ। ਇਸ ਦੌਰਾਨ ਬਹੁਤ ਸਾਰੇ ਸਥਾਨਕ ਵਾਸੀ ਵੀ ਮੌਜੂਦ ਰਹੇ ਅਤੇ ਉਹਨਾਂ ਨੇ ਮੰਗ ਕੀਤੀ ਕਿ ਪ੍ਰਸ਼ਾਸਨ ਤੁਰੰਤ ਸੜਕ ਦੀ ਮੁਰੰਮਤ ਕਰਵਾਏ।
ਦੇਖੋ ਜੀ, ਇਹ ਧਰਨਾ ਪਿੰਡ ਭਾਦਲਾ ਨੀਚਾ, ਭਾਦਲਾ ਉੱਚਾ, ਸਾਡੇ ਨਾਲ ਬਸਤੀ ਹੈ, ਉਹਨਾਂ ਦੇ ਭਾਦਲੇ ਵੱਲੋਂ, ਬਾਜੀਗਰ ਬਸਤੀ ਵੱਲੋਂ, ਫਤਿਹਗੜ੍ਹ ਨਿਊਆਂ, ਇਸਮਾਇਲਪੁਰ, ਅਲੀਪੁਰ, ਮਾਣਕ ਮਾਜਰਾ ਤੇ ਇਹ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ, ਮੋਹਤਬਾਰ ਬੰਦਿਆਂ ਵੱਲੋਂ ਇੱਥੇ ਬੈਠ ਕੇ ਧਰਨਾ ਲਗਾਇਆ ਗਿਆ। ਆਮ ਪਬਲਿਕ ਵੀ ਨਾਲ ਹੈ। ਇਹ ਧਰਨਾ ਕੋਈ ਪਹਿਲੀ ਵਾਰੀ ਨਹੀਂ ਲੱਗਿਆ, ਤਕਰੀਬਨ ਮਹੀਨਾ ਕੁ ਪਹਿਲਾਂ ਵੀ ਇਹ ਧਰਨਾ ਲੱਗਿਆ ਸੀਗਾ, ਮਹੀਨਾ ਜਾਂ ਸਵਾ ਮਹੀਨਾ ਹੋ ਚੁੱਕਿਆ। ਤੇ ਉਦੋਂ ਦੋਨੋਂ ਪ੍ਰਸ਼ਾਸਨਾਂ ਨੇ, ਮੰਡੀ ਗੋਬਿੰਦਗੜ੍ਹ ਤੇ ਖੰਨੇ ਵਾਲਿਆਂ ਨੇ ਆ ਕੇ ਇੱਥੇ ਮੰਨ ਲਓ ਧਰਨਾ ਉਠਾਇਆ ਸੀ। ਇਹ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਇਹ ਜਲਦੀ ਹੀ ਸੜਕ ਬਣਾ ਦਿੱਤੀ ਜਾਵੇਗੀ। ਇੱਕ ਮੈਂ ਤੁਹਾਨੂੰ ਯਾਦ ਦਿਵਾ ਦੇਵਾਂ, ਉੱਨੀ ਸੌ ਪਝੱਤਰ ਛਿਹੱਤਰ ਦੀ ਗੱਲ ਹੈ ਸ਼ਾਇਦ, ਇਹਨਾਂ ਦੇ ਨੀਅਰ ਅਬਾਊਟ ਇਹਨਾਂ ਦੀ ਗੱਲ ਹੈ। ਉਦੋਂ ਮਾਨਯੋਗ ਸਾਡੇ ਮਰਹੂਮ ਪ੍ਰਧਾਨ ਮੰਤਰੀ ਸ਼੍ਰੀ ਪੰਡਤ ਦਾ ਪੰਡਤ ਲਾਲ ਜਵਾਹਰ ਨਹਿਰੂ ਜੀ ਉਦੋਂ ਆਏ ਸੀ, ਜਵਾਹਰ ਲਾਲ ਨਹਿਰੂ ਜੀ ਆਏ ਸੀਗੇ ਤੇ ਇੱਥੋਂ ਉਹ ਪੈਦਲ ਗਏ ਸੀ ਮਾਜਰੀ ਤੱਕ, ਠੀਕ ਹੈ ਜੀ। ਤੇ ਇਹ ਉਦੋਂ ਸੜਕ ਬਣੀ ਸੀਗੀ ਇਹ ਪਹਿਲੀ ਵਾਰੀ। ਹੋ ਸਕਦਾ ਉੱਥੇ ਕਿਤੇ ਨਾ ਕਿਤੇ ਨੀਂਹ ਪੱਥਰ ਵੀ ਉਹਨਾਂ ਦਾ ਲੱਗਿਆ ਹੋਵੇ, ਪੁਰਾਣਾ ਹੋਊਗਾ, ਤੇ ਉੱਥੇ ਰੈਸਟ ਹਾਊਸ ਵੀ ਬਣਿਆ ਹੋਇਆ ਜਿੱਥੇ ਨਹਿਰੂ ਸਾਹਿਬ ਨੇ ਮੰਨ ਲਓ ਇੱਕ ਜਾਂ ਦੋ ਵਾਰੀ ਆ ਚੁੱਕੇ ਨੇ ਕਹਿੰਦੇ ਉੱਥੇ। ਉਸ ਤੋਂ ਬਾਅਦ ਮੰਨ ਲਓ ਇਹ ਸੜਕ ਉਦੋਂ ਦੀ ਬਣੀ ਹੋਈ ਹੈ। ਹੁਣ ਇਹ ਸੜਕ ਦਾ ਇੰਨਾ ਕੁ ਬੁਰਾ ਹਾਲ ਆ ਵੀ ਦੋ ਤੋਂ ਢਾਈ ਢਾਈ ਫੁੱਟ ਦੇ ਡੂੰਘੇ ਟੋਏ ਨੇ। ਰੋਜ਼ ਇੱਥੇ ਹਜ਼ਾਰਾਂ ਹੀ ਬੱਚੇ ਸਕੂਲਾਂ ਨੂੰ ਜਾ ਰਹੇ ਨੇ, ਕੋਈ ਕਿਸੇ ਨੇ ਕੰਮਕਾਰ ਤੇ ਜਾਣਾ, ਮੰਡੀ ਗੋਬਿੰਦਗੜ੍ਹ ਵਾਲਿਆਂ ਨੂੰ ਜਾਣਾ ਜਾਂ ਖੰਨੇ ਜਾਣਾ, ਕਿਤੇ ਵੀ ਜਾਣਾ, ਬਹੁਤ ਜ਼ਿਆਦਾ ਬੁਰਾ ਹਾਲ ਆ। ਜਿਹੜਾ ਤਾਂ ਕਿਸੇ ਨੇ ਦੇਖ ਲਿਆ ਮੰਨ ਲਓ ਅੱਖਾਂ ਮੂਹਰੇ, ਉਹ ਤਾਂ ਆਪਾਂ ਦੇਖ ਲੈਂਦੇ ਵੀ ਆਹ ਡਿੱਗ ਗਿਆ ਇੱਕ, ਚਲੋ ਠੀਕ ਆ, ਕੋਈ ਨਹੀਂ। ਜਿਹੜੇ ਹਜ਼ਾਰਾਂ ਹੋਰ ਲੋਕ ਸੈਂਕੜੇ ਗਿਰਦੇ ਨੇ, ਉਹ ਪਤਾ ਨਹੀਂ ਮੰਨ ਲਓ ਕਿਸੇ ਦੇ ਸੱਟ ਵੱਜਦੀ ਆ ਹਨੇਰੇ ਸਵੇਰੇ ਜਾਂ ਕਿਵੇਂ। ਅਸੀਂ ਰੋਜ਼ ਆਉਂਦੇ ਜਾਂਦੇ ਆ, ਸਾਨੂੰ ਤਾਂ ਚਲੋ ਪਤਾ ਵੀ ਇੱਧਰ ਨੂੰ ਟੋਆ ਸੀ, ਇੱਧਰ ਨੂੰ ਕਰਕੇ, ਇੱਧਰ ਨੂੰ ਕਰਕੇ। ਪਹਾੜਾਂ ਨਾਲੋਂ ਜ਼ਿਆਦਾ ਬਨਗਬਲੇਲੇ ਨੇ ਇੱਥੇ, ਪਹਾੜਾਂ ਨਾਲੋਂ ਵੀ ਜ਼ਿਆਦਾ। ਤੇ ਅਸੀਂ ਪ੍ਰਸ਼ਾਸਨ ਨੂੰ ਹੁਣ ਅੱਕ ਕੇ ਲੋਕਾਂ ਨੇ ਦੁਬਾਰਾ ਇਹ ਧਰਨਾ ਲਗਾਇਆ ਸਾਰੇ ਪਿੰਡਾਂ ਵਾਲਿਆਂ ਨੇ। ਇਸ ਮੈਂ ਦੁਖੀ ਹਿਰਦੇ ਨਾਲ ਤੁਹਾਨੂੰ ਦੱਸ ਰਿਹਾ ਕਿਉਂਕਿ ਮੈਂ ਆਪ ਇੱਕ ਆਰਟਿਸਟ ਹਾਂ। ਮਹਾ ਸਾਡੇ Punjab ਦੇ ਕੀ ਬੜੇ ਵਰਲਡ ਦੇ ਬੜੇ ਫੇਮਸ ਸਿੰਗਰ ਸਰਦੂਲ ਸਿਕੰਦਰ ਸਾਹਿਬ ਜੀ ਦੇ ਨਾਂ ਤੇ ਇਹ ਰੋਡ ਦਾ ਨਾਮ ਰੱਖਿਆ ਗਿਆ। ਤੇ ਇਹ ਰੋਡ ਦਾ ਹਾਲ ਦੇਖ ਲਓ ਤੁਸੀਂ ਕੀ ਆ, ਇੰਨਾ ਕੁ ਬੁਰਾ ਹਾਲ ਹੈ। ਖਾਸ ਤੌਰ ਤੇ ਜਿਹੜੇ ਸਾਡੇ ਇੱਧਰਲੇ ਪਿੰਡ ਨੇ ਉਹਨਾਂ ਨੂੰ ਤਾਂ ਇੰਨਾ ਕੁ ਮੰਨ ਲਓ ਜਾਣ ਦੀ ਦਿੱਕਤ ਹੈ। ਅਸੀਂ ਮੰਨ ਲਓ ਗੋਬਿੰਦਗੜ੍ਹ ਨੂੰ ਜਾਂਦੇ ਹਾਂ ਤਾਂ ਜਿਹੜਾ ਅੰਡਰ ਬ੍ਰਿਜ ਆ ਉਹਦੇ ਥੱਲੇ ਪਾਣੀ ਖੜਾ ਹੁੰਦਾ ਹੈ ਮੀਂਹ ਦੇ ਕਾਰਨ।
ਜੇ ਅਸੀਂ ਰਤਨਹੇੜੀ ਦੀ ਹੋ ਕੇ ਜਾਂਦੇ ਹਾਂ ਤਾਂ ਸਾਰਾ ਰੋਡ ਤੁਸੀਂ ਜਾ ਕੇ ਦੇਖ ਸਕਦੇ ਹੋ ਆਪ। ਤੁਹਾਨੂੰ ਪੱਤਰਕਾਰਾਂ ਨੂੰ ਮੈਂ ਬੇਨਤੀ ਕਰਦਾ, ਤੁਸੀਂ ਇੱਕ ਵਾਰੀ ਰੋਡ ਤੇ ਨਿਗਾਹ ਮਾਰਿਓ ਵੀ ਉੱਥੇ ਬੰਦਾ ਪੈਦਲ ਵੀ ਜਾ ਸਕਦਾ। ਰਤਨਹੇੜੀ ਦਾ ਬੁਰਾ ਹਾਲ ਹੈ। ਬੂਥਗੜ੍ਹ ਨੂੰ ਜਾਂਦੇ ਆ, ਉਹ ਫੁੱਲ ਟੁੱਟਿਆ ਹੋਇਆ। ਇੱਧਰ ਨੂੰ ਤਾਂ ਤੁਸੀਂ ਦੇਖ ਲਿਆ, ਅਸੀਂ ਕਿਹੜੇ ਪਾਸੇ ਨੂੰ ਜਾਈਏ? ਮੰਨ ਲਓ ਅਸੀਂ ਪਿੰਡ 'ਚ ਇੱਕ ਕੈਦੀ ਬਣ ਕੇ ਰਹਿ ਗਏ। ਕਈ ਵਾਰ ਬੰਦਾ ਸੋਚਦਾ ਕਮਾਂ ਛੱਡ ਯਾਰ, ਕਿੱਥੇ ਜਾਵਾਂਗੇ। ਯਾਨੀ ਬਹੁਤ ਬੁਰਾ ਹਾਲ ਹੈ। ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਪਹਿਲਾਂ ਵੀ ਕਰ ਚੁੱਕੇ ਹਾਂ, ਵੀ ਇਹ ਸਾਨੂੰ ਨੌਬਤ ਨਾ ਦੁਬਾਰਾ ਆਵੇ। ਬਾਰ-ਬਾਰ ਲੋਕਾਂ ਧਰਨਾ ਲਵਾਉਂਦੇ ਆ, ਪ੍ਰਸ਼ਾਸਨ ਸਾਨੂੰ, ਪੁਲਿਸ ਪ੍ਰਸ਼ਾਸਨ ਵੀ ਆ ਕੇ ਕਹਿੰਦਾ ਸਖਤੀ ਨਾਲ ਤੁਸੀਂ ਧਰਨਾ ਲਗਾਉਂਦੇ ਹੋ, ਸਾਨੂੰ ਮਾੜੇ ਚੰਗੇ ਮੰਨ ਲਓ ਕਹਿਣ ਦਾ ਮਤਲਬ ਸਖਤੀ ਕਰਦੇ ਨੇ ਸਾਡੇ ਤੇ, ਹਨਾ। ਪਰ ਲੋਕ ਦੁਖੀ ਨੇ, ਇਸ ਕਰਕੇ ਦੁਖੀ ਹੋ ਕੇ ਲੋਕਾਂ ਨੇ ਸਾਰਾ ਇਹ ਧਰਨਾ ਲਗਾਇਆ। ਇਹ ਸਾਰੇ ਲੋਕ ਬੈਠੇ ਨੇ ਤੇ ਇਸ ਕਰਕੇ ਸਾਨੂੰ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਰੋਡ ਦਾ ਕੋਈ ਹੱਲ ਕੀਤਾ ਜਾਵੇ ਘੱਟੋ ਘੱਟ, ਬਹੁਤਾ ਨਹੀਂ, ਜੇ ਨਹੀਂ ਬਣਦਾ ਹਾਲੇ ਤਾਂ ਇਹਦੇ ਤੇ ਕੋਈ ਕੰਕਰੀਟ ਕੁਛ ਪਾ ਕੇ ਮਾੜਾ ਮੋਟਾ ਲੰਘਣ ਜੋਗਾ ਹੱਲ ਕਰੋ।
ਓਮ ਪ੍ਰਕਾਸ਼।
ਅੱਛਾ, ਕੀ ਗੱਲ ਹੋਈ ਹੈ?
ਇੱਥੋਂ ਗੱਡੀ ਕੱਢਣ ਲੱਗਿਆ ਸੀ ਜੀ, ਖੱਡੇ ਦੀ ਗੱਡੀ ਗਿਰ ਗਈ, ਕਮਾਨੀਆਂ ਟੁੱਟ ਗਈਆਂ, ਕਮਾਨੀਆਂ ਟੁੱਟ ਕੇ ਮੇਰੇ ਸੱਟ ਲੱਗੀ ਹੈ, ਆ ਪਸਲੀ ਟੁੱਟ ਗਈ ਹੈ।
ਕਈ ਬੰਦੇ ਜੀ ਇੱਥੇ ਕਦੋਂ ਦੀ ਗੱਲ ਹੈ?
ਇੱਥੇ ਇਹ ਪਰਸੋਂ ਦੀ ਗੱਲ ਹੈ।
ਇਹ ਕਿੰਨੀ ਕੁ ਰੋਡ ਦੀ ਮਾੜੀ ਹਾਲਤ ਹੈ?
ਬਹੁਤ ਬੁਰੀ ਹਾਲ ਹੈ, ਲੰਘਣਾ ਬੁਰਾ ਹੋਇਆ ਪਿਆ।
ਤੁਸੀਂ ਜਾ ਕੇ ਦੇਖੋ ਤਾਂ ਜੀ, ਕਿੰਨਾ ਬਹੁਤ ਬੁਰਾ ਹਾਲ ਹੈ।
ਗੱਡੀ ਕਿਹੜੀ ਸੀਗੀ?
ਮੇਰੇ ਕੋਲ ਬਲੈਰੋ ਹੈ ਜੀ, ਪਿਕਅਪ।
ਕਿੰਨੇ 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 ਫੁੱਟ ਡੂੰਘੇ ਟੋਏ ਨੇ ਇੱਥੇ?
ਮੈਂ ਕਿਹਾ ਜੀ ਗੋਡੇ ਤੋਂ ਉੱਪਰ ਡੂੰਘੇ ਨੇ।
ਦੋ ਦੋ ਫੁੱਟ ਦੇ ਡੂੰਘੇ ਨੇ ਜੀ ਟੋਏ।
ਕਿੰਨਾ ਕੁ ਮੁਸ਼ਕਲ ਹੋ ਰਹੀ ਹੈ?
ਬਹੁਤ ਮੁਸ਼ਕਲ ਹੋ ਰਹੀ ਹੈ ਜੀ ਕੰਮ। ਆਹ ਦੇਖੋ, ਇੱਕ ਆਹ
ਡੇਢ ਮਹੀਨਾ ਹੋ ਗਿਆ। ਸੁਦਰਸ਼ਨ ਕੁਮਾਰ। ਮੇਰੀ ਬਾਂਹ ਟੁੱਟੀ ਐ ਇਸੇ ਕਰਕੇ।
ਰੋਜ਼ ਦੇ ਕਰਕੇ ਖਾਣੇ ਵਾਲਾ ਬੰਦਾ ਇਹ ਜੋ
ਮੇਰਾ ਕੋਈ ਕਮਾਉਣ ਵਾਲਾ ਹੈ ਨਹੀਂ, ਮੈਂ ਬੁੜਾ ਬੁੜੀਆਂ ਸੀ ਦੋ ਜੀ, ਮੇਰਾ ਕੋਈ ਨਹੀਂ ਕਮਾਉਣ ਵਾਲਾ, ਮੈਂ ਇਕੱਲਾ ਕਮਾਉਣ ਵਾਲਾ, ਤਾਂ ਖਾਣ ਵਾਲੇ ਆ।
ਕਿੰਨੇ ਕੁ ਮਰਦੇ ਨੇ ਲੋਕ ਇੱਥੇ ਗਿਰ ਗਿਰ ਕੇ ਯਾਰ? ਕਿੰਨੇ ਕੁ ਐਕਸੀਡੈਂਟ ਹੁੰਦੇ ਨੇ ਇਸ ਰੋਡ ਤੇ?
ਬਹੁਤ ਹੁੰਦੇ ਨੇ ਜੀ, ਟਰਾਲੀਆਂ ਪਲਟਦੀਆਂ, ਟਰੱਕ ਟੈਂਪੂ ਪਲਟਦੇ ਨੇ।
ਕਾਹਦੇ ਤੇ ਜਾ ਰਹੇ ਸੀ ਤੁਸੀਂ ਉਸ ਦਿਨ?
ਮੈਂ ਉਸ ਦਿਨ ਪੈਦਲ ਜਾ ਰਿਹਾ ਸੀਗਾ।
ਪੈਦਲ ਜਾਂਦੇ ਐਕਸੀਡੈਂਟ ਗਿਰ ਗਏ ਤੁਸੀਂ?
ਹਾਂ।
ਅੱਛਾ, ਕਿੰਨੇ ਕੁ ਹੋਰ ਕਿੰਨਾ ਕੁ ਮੁਸ਼ਕਲ ਹੋ ਰਿਹਾ ਹੁਣ ਇਸ ਰੋਡ?
ਬਹੁਤ ਮੁਸ਼ਕਲ ਹੈ ਜੀ, ਲੰਘਿਆ ਨਹੀਂ ਜਾਂਦਾ।
ਪਤਾ ਹੀ ਲੱਗਿਆ
ਜਨਾਨੀ ਲੇਡੀ ਲੰਘ ਨਹੀਂ ਸਕਦੀ ਕੱਲੀ ਤੋਂ ਕੱਲੀ।
ਪਰਸੋਂ ਮੈਂ ਗਿਰ ਗਿਆ ਜੀ।
ਧਰਨਾ ਲਾਇਆ, ਕੀ ਮੰਗ ਕੀ ਕਰ ਰਹੇ ਹੋ?
ਮੰਗ ਕਰਦੇ ਆ ਸਾਡੀ ਸੜਕ ਬਣਨੀ ਚਾਹੀਦੀ, ਅਸੀਂ ਉੱਠ ਜਾਂਦੇ ਆ। ਪੁਲ ਤੱਕ ਰੋਡ ਕੀ ਖੇੜੀ ਨੌ ਸਿੰਘ ਤੱਕ ਸਾਰੀ ਸੜਕ ਖਰਾਬ ਹੈ, ਤੁਸੀਂ ਜਾ ਨਹੀਂ ਸਕਦੇ, ਕੋਈ ਐਮਐਲਏ ਜਾ ਨਹੀਂ ਸਕਦਾ ਇਹ ਰੋਡ ਤੇ।
ਦੋ ਬੰਦੇ ਸਾਡੇ ਪਿੰਡ ਦੇ ਹੋਰ ਨੇ ਜੀ, ਉਹ ਬੈੱਡ ਰਾਈਟ।
ਜੱਸੀ।
ਕੀ ਨਾਮ ਹੈ?
ਜੱਸੀ।
ਅੱਛਾ, ਕੀ ਗੱਲ ਹੋਈ ਹੈ?
ਹਾਥੀ ਗਿਰਿਆ।
ਕਿੱਦਾਂ, ਕਾਹਦੇ ਤੇ ਜਾ ਰਹੇ ਸੀ?
ਪੈਦਲ ਪੈਦਲ।
ਪੈਦਲ ਜਾਂਦੀ ਸਾਈਕਲ?
ਟੋਏ ਬਹੁਤ ਡੂੰਘੇ ਨੇ, ਟੋਏ ਬਹੁਤ ਡੂੰਘੇ ਨੇ ਮਿੱਤਰਾ।
ਬਾਂਹ ਟੁੱਟੀ ਆ।
ਬੱਚੇ ਸਕੂਲ ਜਾਣ
ਬਾਂਹ ਟੁੱਟੀ ਆ।
ਸਕੂਲ ਵਾਲੇ ਬੱਚੇ ਰੋਜ਼ ਗਿਰਦੇ ਨੇ।
ਦੀ ਗੱਲ ਹੈ?
ਹਫਤਾ ਹੋ ਗਿਆ।
ਅੱਛਾ, ਕੀ ਹੋਇਆ ਹੁਣ, ਬਾਂਹ ਟੁੱਟੀ ਹੋਈ ਹੈ?
ਹਾਂ ਜੀ।
ਕਿੰਨੇ ਕਿੰਨੇ ਕੁ ਲੋਕ ਐਸੇ ਨੇ ਜਿਹੜੇ ਨੁਕਸਾਨ ਹੋਇਆ ਕਿੰਨੇ?
ਬਹੁਤ ਨੇ ਜੀ, ਦੋ ਤਿੰਨ ਪਿੰਡ ਦੇ ਸਾਡੇ
ਦਿਖਾਓ ਜੀ
ਇੱਕ ਮੈਂ ਪਰਸੋਂ ਗਿਰ ਗਿਆ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਫਕੀਰ ਚੰਦ ਹੈ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਬਾਜੀਗਰ ਬਸਤੀ ਜੀ, ਪਿੰਡ ਬਾਦਲਾ ਜੀ।
ਅੱਛਾ, ਅੱਜ ਰੋਡ ਧਰਨਾ ਲਾਇਆ ਹੋਇਆ, ਕੀ ਕਾਰਨ ਕੀ ਹੈ?
ਧਰਨਾ ਸਰ, ਤਿੰਨ ਸਾਲ ਤੋਂ ਚਾਰ ਸਾਲ ਹੋ ਗਏ ਜੀ। ਕਈ ਪ੍ਰਸ਼ਾਸਨ ਆਏ ਨੇ, ਲਾਰੇ ਲਾ ਕੇ ਦੇ ਜਾਂਦੇ ਨੇ ਬਸ ਦੋ ਮਹੀਨੇ ਬਾਅਦ। ਪਿਛਲੀ ਵਾਰ ਬੜਿੰਗ ਸਾਹਿਬ ਆਏ ਸੀ, ਮਹੀਨੇ ਦਾ ਟਾਈਮ ਦੇ ਗਏ ਸੀ ਜੀ, ਇੱਕ ਮਹੀਨਾ ਅੱਠ ਦਿਨ ਹੋ ਗਏ ਜੀ ਅੱਜ।
ਪਹਿਲਾਂ ਵੀ ਤੁਸੀਂ ਧਰਨਾ ਲਾਇਆ ਸੀ? ਕੀ
ਪਹਿਲਾਂ ਵੀ ਦੋ ਤਿੰਨ ਵਾਰ ਧਰਨਾ ਲਾਈ ਬਾ ਲਾਰੇ ਜੀ।
ਲਾਰੇ ਲਾਈ ਜਾਂਦੇ। ਇੱਕ ਮਹੀਨੇ ਟਾਈਮ ਤਾਂ ਸੀਗਾ ਨਾ ਜੀ।
ਕਿੰਨੇ ਕੁ ਜਿੱਦਾਂ ਕਿ ਤਿੰਨ ਬੰਦੇ ਦਿਖਾ ਚੁੱਕੇ ਨੇ ਵੀ ਸਾਡੇ ਐਕਸੀਡੈਂਟ।
ਇੱਕ ਦੋ ਬੰਦੇ ਹੋਰ ਨੇ ਜੀ, ਪੰਜਾਂ ਦੇ ਮਾੜੇ ਮੋਟੇ ਲੱਗੇ ਹੁੰਦੇ ਨੇ ਜੀ।
ਨੇ ਰੋਜ਼ ਯਾਰ।
ਦੇ ਕੋਈ ਬਾਂਹ ਟੁੱਟਦੀ ਨਹੀਂ।
ਸਕੂਲ ਦੇ ਟਾਈਮ ਜਾਂ ਸਕੂਲ ਦਾ ਟਾਈਮ ਹੁੰਦਾ, ਬੱਚੇ ਗਿਰਦੇ ਨੇ ਬਹੁਤ।
ਐਵਰੇਜ ਗੱਡੀ ਕਿੰਨੇ ਜਣੇ ਦਾ ਐਕਸੀਡੈਂਟ ਹੋ ਜਾਂਦਾ?
ਪੰਜ ਛੇ ਬੰਦੇ ਤਾਂ ਹੈਗੇ ਜੀ ਸਾਡੀ ਨਿਗਾਹ ਦੇ ਵਿੱਚ ਜੀ, ਪੰਜ ਛੇ ਤਾਂ ਸਾਡੀ ਨਿਗਾਹ ਦੇ ਵਿੱਚ ਨੇ, ਤਿੰਨ ਚਾਰ ਤਾਂ ਉਰੇ ਦੁਕਾਨ ਤੇ।
ਕਿੰਨੇ ਕੁ ਬੰਦੇ ਦੇ ਹੋ ਜਾਂਦੇ ਨੇ ਰੋਜ਼ ਹੁੰਦੇ ਨੇ ਐਕਸੀਡੈਂਟ?
ਰੋਜ਼ ਹੀ ਰੋਜ਼ ਪੜ੍ਹਨ ਵਾਲੇ ਕੁੜੀਆਂ ਰੋਜ਼ ਗਿਰਦੀਆਂ ਨੇ ਯਾਰ।
ਹਾਂਜੀ, ਕੋਈ
ਪੜ੍ਹਨ ਵਾਲੇ ਬੱਚੇ ਤਾਂ ਰੋਜ਼ ਗਿਰਦੇ ਨੇ।
ਜੀ, ਕੋਈ ਬੱਚਿਆਂ ਨੂੰ ਗੋਦੀ 'ਚ ਵੜ ਕੇ ਨਹੀਂ ਨਿਕਲ ਸਕਦੇ ਜੀ।
ਵੈਨਾਂ ਵੀ ਲੰਘਦੀਆਂ ਨੇ ਇੱਥੋਂ?
ਵਾਧੂ ਵਾਧੂ ਬਹੁਤ।
ਘੁਮਾ ਘੁਮੂ ਕੇ ਲੰਘ ਜਾਂਦੇ ਨੇ ਜੀ, ਲੰਘ ਵੀ ਜਾਂਦੇ ਨੇ।
ਬਸ ਬੁਰਾ
ਹਾਂਜੀ, ਅੱਜ ਇੱਕ ਦਿਨ ਪਰਾਲੀ ਵਾਲੀ
ਸਕੂਲ ਦੇ ਬੱਚੇ ਵੀ ਗਿਰਦੇ?
ਹਾਂਜੀ, ਹਾਂ, ਵਾਧੂ ਗਿਰੇ ਨੇ ਜੀ।
ਟਰੈਲੀ ਪਲਟ ਗਈ ਜੀ ਸਕੂਲ ਦੀ ਵੈਨ ਤੇ, ਪਰਾਲੀ ਵਾਲੀ ਟਰੈਲੀ, ਉਹ ਜਿਹੜੇ ਬੰਡਲ ਬਣੇ ਹੁੰਦੇ ਆ।
ਮੰਡਲ ਬਣੇ ਨੇ ਉਹ। ਇੱਕ ਉਹ ਪਾਰਟੀ ਇੱਕ ਦਿਨ।
ਹਾਂਜੀ, ਇੱਥੇ ਹੀ।
ਮੰਗ ਕੀ ਕਰਦੇ ਹੋ?
ਆ ਸਾਡਾ ਰੋਡ ਬਣਾਇਆ ਜਾਵੇ।
ਮੰਗ ਵੀ ਸਾਨੂੰ ਸੜਕ ਬਣਨੀ ਚਾਹੀਦੀ ਹੈ ਜੀ।
ਅੱਛਾ, ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਫਿਰ ਕੀ ਕਰੋਗੇ ਤੁਸੀਂ?
ਬਸ ਧਰਨਾ ਜੀ, ਬਸ ਉਹ ਜਿੰਦਾਬਾਦ ਮੁਰਦਾਬਾਦ ਦੇ ਨਾਰੇ ਜੀ, ਇੱਥੇ ਧੁੱਪਾਂ 'ਚ ਮਰਾਂਗੇ ਜੀ।
ਜਾਰੀ ਰਹਾਂਗੇ।
ਕੋਈ ਵੀ ਰੋਡ ਨਹੀਂਗਾ
ਰੋਜ਼ ਬਾਈ ਦੋ ਵਜੇ।
ਮੈਂ ਜੀ ਤੁਹਾਡਾ?
ਮੇਰਾ ਨਾਮ ਜੀ ਗੁਰਮੁਖ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਭਾਦਰਾ ਪਿੰਡ ਹੈ ਜੀ ਆਪਣਾ।
ਅੱਛਾ, ਕੀ ਕਰਨਾ ਜੇ ਤੁਹਾਨੂੰ ਜਿਹੜਾ ਧਰਨਾ ਲਾਣਾ?
ਧਰਨਾ ਜੀ ਅਸੀਂ ਆ ਸਾਡੇ ਰੋਡ ਤੋਂ ਪਰੇਸ਼ਾਨ ਬਹੁਤ ਅਸੀਂ, ਕਿਉਂਕਿ ਅਸੀਂ ਅੱਗੇ ਵੀ ਦੋ ਤਿੰਨ ਵਾਰੀ ਧਰਨਾ ਲਾ ਚੁੱਕੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ। ਗੋਬਿੰਦਗੜ੍ਹ ਵਾਲੇ ਵੀ ਆਏ, ਪਿੱਛੇ ਆਏ, ਉਹਨਾਂ ਨੇ ਵਾਅਦਾ ਕਰਕੇ ਗਏ ਜੀ ਸਾਡੇ ਨਾਲ ਇੱਕ ਮਹੀਨਾ ਪਹਿਲਾਂ ਵੀ ਅਸੀਂ ਰੋਡ ਇਹ ਬਣਾਵਾਂਗੇ ਜੀ। ਨਾ ਇੱਥੇ ਕੋਈ ਰੋਡ ਬਣਾਉਣ ਵਾਸਤੇ ਆਇਆ, ਨਾ ਕੋਈ ਸੁਣਵਾਈ ਹੈ ਜੀ। ਅੱਜ ਫੇਰ ਅਸੀਂ ਦੁਬਾਰਾ ਧਰਨਾ ਲਾਉਣ ਵਾਸਤੇ ਆਏ ਹਾਂ।
ਕਿੰਨੀ ਦੇਰ ਬਾਅਦ ਦੁਬਾਰਾ ਦੁਬਾਰਾ ਧਰਨਾ ਲਾਉਣਾ?
ਇੱਕ ਮਹੀਨਾ ਦਸ ਦਿਨ ਹੋ ਗਏ ਜੀ।
ਇਹ ਕਿਹੜੀ ਰੋਡ ਕਿਹੜੀ ਪੈਂਦੀ ਹੈ ਇਹ?
ਇਹ ਭਾਦਰਾ ਤੋਂ ਚੰਡੀਗੜ੍ਹ ਰੋਡ ਪੈਂਦੀ ਹੈ ਜੀ ਇਹ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕਰਦੇ ਹਾਂ ਜੀ ਅਸੀਂ ਕਿਉਂਕਿ ਸਾਡਾ ਇਹ ਰੋਡ ਬਣਾਇਆ ਜਾਵੇ, ਸਾਡੀ ਬੇਨਤੀ ਸੁਣੀ ਜਾਵੇ। ਅਸੀਂ ਪਹਿਲਾਂ ਵੀ ਤਿੰਨ ਚਾਰ ਵਾਰੀ ਧਰਨਾ ਲਾ ਚੁੱਕੇ ਹਾਂ ਜੀ।
ਰੋਡ ਦਾ ਨਾਮ ਕੀ ਹੈ?
ਰੋਡ ਜੀ ਇਹਦਾ ਇਹ ਰੋਡ ਤਾਂ ਜੀ ਸਰਦੂਲ ਸਿਕੰਦਰ ਨਸ ਦੇ ਨਾਮ ਤੇ ਬਣ ਗਿਆ ਜੀ, ਯਾਦਗਾਰ ਦੇ ਨਾਮ ਤੇ। ਉਹਨਾਂ ਨੇ ਗੋਦ ਲੈ ਲਿਆ ਰੋਡ, ਉਹ ਵੀ ਨਹੀਂ ਇਹਨੂੰ ਇਹਦੀ ਕੁਝ ਕੇਅਰ ਕਰ ਰਹੀ ਜੀ, ਕੱਲੇ ਬੋਰਡਾਂ ਤੇ ਲਿਖਾ ਕੇ ਚਲੇ ਗਏ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਅੱਛਾ, ਧਰਨਾ ਲੱਗਿਆ, ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਕੁ ਰੋਡਾਂ ਨੂੰ ਇਹ ਜਿਹੜਾ ਰਸਤਾ ਲੱਗਦਾ?
ਸਾਰੇ ਸੱਠ ਪਿੰਡਾਂ ਨੂੰ ਅਟੈਚ ਰੋਡ ਹੈ ਜੀ, ਚੰਡੀਗੜ੍ਹ ਜਾ ਨਿਕਲਦਾ। ਅਸੀਂ ਇੱਕ ਮਹੀਨਾ ਦਸ ਦਿਨ ਪਹਿਲਾਂ ਜਾਮ ਲਾਇਆ ਸੀ ਉਰੇ ਇਸੇ ਮੁੱਦੇ ਬਾਰੇ ਜੀ। ਸਾਡੇ ਮਾਨਯੋਗ ਡਿਪਟੀ ਸਾਹਿਬ ਖੰਨੇ ਤੋਂ, ਐਸਐਚਓ ਗੋਬਿੰਦਗੜ੍ਹ, ਸਾਡੇ ਐਸਐਚਓ ਖੰਨਾ ਜੀ ਸਭ ਉਰੇ ਮੌਜੂਦ ਸੀ ਜੀ। ਸਾਨੂੰ ਮੌਕਾ ਦੇ ਕੇ ਸਾਨੂੰ ਕਹਿ ਕੇ ਚਲੇ ਗਏ ਵੀ ਹਾਂ ਚਲੋ ਮਹੀਨਾ ਸਾਨੂੰ ਟਾਈਮ ਦਿਓ, ਅਸੀਂ ਰੋਡ ਬਣਾਵਾਂਗੇ। ਉਹ ਤੋਂ ਬਾਅਦ ਸਾਡੀ ਕੋਈ ਸੁਣਵਾਈ ਨਹੀਂ। ਉਰੇ ਕਈ ਐਕਸੀਡੈਂਟ ਹੋਲੇ, ਕਈ ਨੁਕਸਾਨ ਹੋਲੇ। ਉਹ ਮੁੱਦੇ ਦੇ ਬਾਅਦ ਅਸੀਂ ਦੁਬਾਰਾ ਫਿਰ ਮਹੀਨੇ ਬਾਅਦ ਉਰੇ ਹਾਜ਼ਰ ਹੋਏ ਹਾਂ ਜੀ। ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ, ਸਾਡੇ ਮੰਤਰੀਆਂ ਨੂੰ ਵੀ ਸਾਡੀ ਸੁਣਵਾਈ ਕੀਤੀ ਜਾਵੇ, ਰੋਡ ਦਾ ਕੰਮ ਜਲਦ ਤੋਂ ਜਲਦ ਚਾਲੂ ਕਰਿਆ ਜਾਵੇ ਜੀ। ਸਾਨੂੰ ਕੋਈ ਧਰਨਾ ਲਾਉਣ ਦਾ ਸ਼ੌਕ ਨਹੀਂ ਜੀ।
ਹੁਣ ਤੁਸੀਂ ਇਹ ਧਰਨਾ ਲਾ ਕੇ ਬੈਠੇ ਹੋ, ਕਦ ਤੱਕ ਜਾਰੀ ਰਹੂਗਾ?
ਇਹ ਜਦ ਤੱਕ ਸਾਡਾ ਰੋਡ ਨਹੀਂ, ਸਾਡੇ ਨਾਲ ਕੋਈ ਸੁਣਵਾਈ ਨਹੀਂ ਹੁੰਦੀ ਜੀ।
ਪ੍ਰਸ਼ਾਸਨ ਅਧਿਕਾਰੀ ਪਹੁੰਚੇ ਤੇ?
ਕੋਈ ਨਹੀਂ ਪੁੱਜਿਆ ਜੀ। ਬੈਠੇ ਆ, ਵੇਟ ਕਰ ਰਹੇ ਆ ਜੀ। ਨਹੀਂ ਹੈਗਾ, ਬੈਠੇ ਆ ਸ਼ਾਮ ਤੱਕ ਜੀ ਅਸੀਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.